ਕਹਾਣੀ ਗਗਨਦੀਪ ਸਿੰਘ ਦਾ ਕਤਲ ਯੂਕੇ ਵਿੱਚ, ਲੇਖਕ ਗੁਰਵਿੰਦਰ ਸਰਸੀਨੀ। ਅੱਜ ਤੋਂ ਕਈ ਸਾਲਾਂ ਦੀ ਗੱਲ ਹੈ, ਇੱਕ ਬਹੁਤ ਹੋਣਹਾਰ ਪਰਿਵਾਰ ਆਪਣੇ ਜੀਵਨ ਦੀ ਖੁਸ਼ਹਾਲੀ ਨੂੰ ਹੋਰ ਆਨੰਦਮਈ ਬਣਾਉਣ ਵਾਸਤੇ ਇੰਗਲੈਂਡ ਚਲੇ ਜਾਂਦੇ ਹਨ ਤੇ ਉੱਥੇ ਰਹਿ ਕੇ ਉਹ ਬਹੁਤ ਹੀ ਚੰਗਾ ਜੀਵਨ ਬਸਰ ਕਰ ਰਹੇ ਹੁੰਦੇ ਹਨ। ਉਹਨਾਂ ਦੇ ਪਰਿਵਾਰ ਵਿੱਚ ਗਗਨਦੀਪ ਸਿੰਘ, ਉਸਦਾ ਪਿਓ ਤੇ ਉਸਦੀ ਮਾਤਾ ਤੇ ਇੱਕ ਨਿੱਕੀ ਭੈਣ ਅਮਨਦੀਪ ਕੌਰ ਰਹਿੰਦੀ ਸੀ। ਅਕਸਰ ਹੀ ਗਗਨਦੀਪ ਸਿੰਘ ਦਾ ਪਿਓ ਕਦੇ-ਕਦੇ ਭਾਰਤ ਆ ਜਾਇਆ ਕਰਦਾ ਸੀ। ਜਦੋਂ ਉਹਨਾਂ ਦਾ ਕੰਮ ਇੰਗਲੈਂਡ ਵਿੱਚ ਬਹੁਤ ਵਧੀਆ ਚੱਲ ਪਿਆ ਸੀ ਤਾਂ ਉਹ ਇੰਗਲੈਂਡ ਵਿੱਚ ਮਿਲਨੀਅਰ ਦੀ ਲਿਸਟ ਵਿੱਚ ਆ ਚੁੱਕੇ ਸੀ। ਤੇ ਉਹਨਾਂ ਦੀ ਅਮੀਰੀ ਦੀਆਂ ਗੱਲਾਂ ਦੂਰ-ਦੂਰ ਤੱਕ ਹੋਣ ਲੱਗ ਪਈਆਂ ਸਨ। ਵੱਡੇ-ਵੱਡੇ ਅੰਗਰੇਜ਼ ਅਫ਼ਸਰ ਵੀ ਉਹਨਾਂ ਨੂੰ ਜਾਣਨ ਲੱਗ ਪਏ ਸੀ। ਜਦੋਂ ਗਗਨਦੀਪ ਸਿੰਘ ਦੇ ਪਿਤਾ ਨੂੰ ਲੱਗਿਆ ਕਿ ਉਹਨਾਂ ਕੋਲ ਕਾਫ਼ੀ ਪੈਸਾ ਹੋ ਚੁੱਕਿਆ ਹੈ ਤਾਂ ਉਸਦੇ ਪਿਓ ਨੇ ਪੰਜਾਬ ਵਿੱਚ ਜ਼ਮੀਨ ਖਰੀਦਣ ਦੀ ਸੋਚੀ ਤਾਂ ਉਹ ਪਰਿਵਾਰ ਨੂੰ ਇਹ ਕਹਿ ਕੇ ਪੰਜਾਬ ਆ ਗਿਆ ਕਿ ਮੈਂ ਉੱਥੇ ਕੁਝ ਜ਼ਮੀਨ ਦਾ ਸੌਦਾ ਕਰਨ ਜਾ ਰਿਹਾ ਹਾਂ। ਪਰ ਇਸ ਗੱਲ ਉੱਤੇ ਉਹ ਵਿਸ਼ਵਾਸ ਕਰਕੇ ਪੰਜਾਬ ਜ਼ਮੀਨ ਨੂੰ ਖਰੀਦਣ ਵਾਸਤੇ ਆਇਆ ਸੀ ਕਿ ਉੱਥੇ ਜਾ ਕੇ ਮੈਂ ਚੰਗੀ ਜ਼ਮੀਨ ਖਰੀਦ ਲਵਾਂਗਾ, ਪਰ ਅਸਲ ਵਿੱਚ ਜਿਸ ਬੰਦੇ ਨੇ ਜ਼ਮੀਨ ਦਾ ਸੌਦਾ ਕਰਵਾਉਣਾ ਸੀ, ਉਹ ਬੰਦਾ ਆਪਣੇ ਨਾਂ ਹੀ ਉਸ ਜ਼ਮੀਨ ਨੂੰ ਕਰਵਾਉਣਾ ਚਾਹੁੰਦਾ ਸੀ। ਇਸ ਲਈ ਉਸ ਬੰਦੇ ਨੇ ਦੋ ਹਜ਼ਾਰ ਸੱਤ ਵਿੱਚ ਕੁਝ ਬੰਦਿਆਂ ਨੂੰ ਇਕੱਠਾ ਕਰਕੇ ਗਗਨਦੀਪ ਸਿੰਘ ਦੇ ਪਿਓ ਨੂੰ ਪੰਜਾਬ ਵਿੱਚ ਹੀ ਮਰਵਾ ਦਿੱਤਾ ਤੇ ਇਸ ਕੇਸ ਨੂੰ ਇੱਥੇ ਹੀ ਰਫਾ-ਦਫਾ ਕਰ ਦਿੱਤਾ ਗਿਆ। ਉਸ ਤੋਂ ਬਾਅਦ ਗਗਨਦੀਪ ਸਿੰਘ ਦੀ ਮਾਂ ਨੂੰ ਦਿਲ ਦਾ ਦੌਰਾ ਪਿਆ, ਪਰ ਗਗਨਦੀਪ ਸਿੰਘ ਨੇ ਹੌਲੀ-ਹੌਲੀ ਆਪਣੇ ਪਿਓ ਦਾ ਵਪਾਰ ਸੰਭਾਲ ਲਿਆ। ਉਸ ਤੋਂ ਬਾਅਦ ਗਗਨਦੀਪ ਸਿੰਘ ਵੀ ਪੰਜਾਬ ਆਉਂਦਾ ਰਹਿੰਦਾ ਸੀ ਤੇ ਉਹ ਸਿੱਖ ਧਰਮ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਿਆ। ਇਸ ਕਰਕੇ ਉਸਨੇ ਪੰਜਾਬ ਵਿੱਚ ਹੀ ਅੰਮ੍ਰਿਤ ਛਕ ਲਿਆ ਸੀ। ਸਮਾਂ ਬੀਤਦਾ ਗਿਆ ਅਤੇ ਇੱਕ ਦਿਨ ਫੋਨ ਚਲਾਉਂਦੇ-ਚਲਾਉਂਦੇ ਗਗਨਦੀਪ ਸਿੰਘ ਨੂੰ ਫੇਸਬੁੱਕ ਫੇਸਬੁੱਕ ਉੱਤੇ ਇੱਕ ਕੁੜੀ ਮੁੰਦਲ ਮਾਹਲ ਦਾ ਮੈਸੇਜ ਆਇਆ, ਜੋ ਕਿ ਇਸ ਦੇ ਯਾਰ ਦੋਸਤਾਂ ਦੀ ਅੱਗੇ ਤੋਂ ਅੱਗੇ ਜਾਣਕਾਰ ਸੀ ਤੇ ਉਹ ਇੰਗਲੈਂਡ ਵਿੱਚ ਨਰਸਿੰਗ ਦੀ ਪੜ੍ਹਾਈ ਕਰਨ ਵਾਸਤੇ ਆਈ ਹੋਈ ਸੀ। ਹੌਲੀ-ਹੌਲੀ ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਵਧਣੀ ਸ਼ੁਰੂ ਹੋ ਗਈ, ਇੱਕ ਦੂਜੇ ਦੇ ਕਰੀਬ ਆਉਣ ਲੱਗ ਪਏ। ਜਦੋਂ ਇਸ ਗੱਲ ਦਾ ਪਤਾ ਗਗਨਦੀਪ ਸਿੰਘ ਦੀ ਮਾਂ ਤੇ ਭੈਣ ਨੂੰ ਲੱਗਾ ਤਾਂ ਉਹਨਾਂ ਨੇ ਗਗਨਦੀਪ ਸਿੰਘ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ, ਤੂੰ ਆਪਣੇ ਵਪਾਰ ਉੱਤੇ ਹੀ ਧਿਆਨ ਰੱਖ, ਇਹਨਾਂ ਕੰਮਾਂ ਵਿੱਚ ਕੁਝ ਨਹੀਂ ਰੱਖਿਆ ਹਲੇ। ਤੇ ਗਗਨਦੀਪ ਸਿੰਘ ਦੀ ਭੈਣ ਨੇ ਉਸ ਕੁੜੀ ਮੁੰਦਲ ਮਾਲ ਨੂੰ ਵੀ ਬਹੁਤ ਸਮਝਾਇਆ ਕਿ ਤੂੰ ਮੇਰੇ ਭਰਾ ਦੇ ਪਿੱਛੇ ਨਾ ਲੱਗੀਂ, ਪਰ ਉਸ ਕੁੜੀ ਨੇ ਇਹ ਕਹਿ ਕੇ ਗੱਲ ਟਾਲ ਦਿੱਤੀ ਕਿ ਸਾਡੀ ਤਾਂ ਕੇਵਲ ਇੱਕ ਦੋਸਤੀ ਹੀ ਹੈ, ਇਸ ਤੋਂ ਵੱਧ ਕੁਝ ਵੀ ਨਹੀਂ। ਦੂਜੇ ਪਾਸੇ ਗਗਨਦੀਪ ਸਿੰਘ ਨੇ ਵੀ ਕਹਿ ਦਿੱਤਾ ਕਿ ਮੇਰੀ ਉਸ ਕੁੜੀ ਨਾਲ ਇੱਕ ਦੋਸਤੀ ਤੋਂ ਵੱਧ ਕੇ ਕੁਝ ਵੀ ਨਹੀਂ। ਉਸ ਤੋਂ ਬਾਅਦ ਮੁੰਦਲ ਮਾਲ ਕੁੜੀ ਨੇ ਗਗਨਦੀਪ ਸਿੰਘ ਦੇ ਪਿਓ ਦੇ ਗੁਜ਼ਰ ਜਾਣ ਤੋਂ ਬਾਅਦ ਗਗਨਦੀਪ ਸਿੰਘ ਨੂੰ ਬਹੁਤ ਹੱਦ ਤੱਕ ਦਿਲਾਸੇ ਦੇ ਕੇ ਸੰਭਾਲ ਲਿਆ ਸੀ ਅਤੇ ਉਹਨਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਅਟੈਚਮੈਂਟ ਵੱਧ ਚੁੱਕੀ ਸੀ।
ਇੱਕ ਦਿਨ ਪਤਾ ਨਹੀਂ ਕੀ ਹੋਇਆ, ਮੁੰਦਲਮਾਲ ਗਗਨਦੀਪ ਸਿੰਘ ਦੀ ਚੜ੍ਹਤ ਤੋਂ ਬਹੁਤ ਜ਼ਿਆਦਾ ਹੀ ਜੈਲਸ ਕਰਨ ਲੱਗ ਪਈ ਸੀ ਤੇ ਉਸ ਕੁੜੀ ਤੇ ਗਗਨਦੀਪ ਸਿੰਘ ਦੇ ਵਿਚਕਾਰ ਅਣਬਣ ਹੋਣੀ ਸ਼ੁਰੂ ਹੋ ਗਈ ਸੀ। ਇਸ ਕਰਕੇ ਮੁੰਦਲਮਾਲ ਨੇ ਗਗਨਦੀਪ ਸਿੰਘ ਦੇ ਖਿਲਾਫ ਆਰੋਪ ਲਾਇਆ ਕਿ ਉਸਨੇ ਮੇਰੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਰ ਦੂਜੇ ਪਾਸੇ ਗਗਨਦੀਪ ਸਿੰਘ ਅਮੀਰੀ ਦੀਆਂ ਉਚਾਈਆਂ ਨੂੰ ਛੂੰਹਦਾ ਜਾ ਰਿਹਾ ਸੀ ਅਤੇ ਉਸਨੇ ਆਪਣਾ ਇੱਕ ਖਬਰਾਂ ਦਾ ਚੈਨਲ ਵੀ ਖੋਲ੍ਹ ਲਿਆ ਸੀ ਤੇ ਉਹਨੇ ਉਹਨਾਂ ਦੋਹਾਂ ਦੀ ਬਹੁਤ ਜ਼ਿਆਦਾ ਵਿਗੜ ਚੁੱਕੀ ਸੀ। ਇਸ ਕਰਕੇ ਮੁੰਦਲਮਾਲ ਕੁੜੀ ਗਗਨਦੀਪ ਸਿੰਘ ਨੂੰ ਇੱਥੋਂ ਤੱਕ ਵੀ ਕਹਿ ਚੁੱਕੀ ਸੀ ਕਿ ਮੈਂ ਤਾਂ ਤੇਰਾ ਮੂੰਹ ਵੀ ਨਹੀਂ ਵੇਖਣਾ ਚਾਹੁੰਦੀ। ਪਤਾ ਨਹੀਂ ਉਸ ਕੁੜੀ ਦੇ ਮਨ ਵਿੱਚ ਕੀ ਆਇਆ ਤੇ ਉਸਨੇ ਗਗਨਦੀਪ ਸਿੰਘ ਤੋਂ ਬਦਲਾ ਲੈਣ ਦੀ ਸੋਚ ਲਈ ਅਤੇ ਉਸਨੇ ਬਾਅਦ ਵਿੱਚ ਇੱਕ ਯੋਜਨਾ ਬਣਾਈ ਤੇ ਇੱਕ ਦਿਨ ਗਗਨਦੀਪ ਸਿੰਘ ਨੂੰ ਫੋਨ ਕਰਕੇ ਕਹਿਣ ਲੱਗ ਪਈ, ਯਾਰ ਜੋ ਹੋਇਆ ਸੋ ਹੋਇਆ, ਉਸ ਨੂੰ ਭੁੱਲ ਜਾ, ਹੁਣ ਅਸੀਂ ਅਗਲੀ ਜ਼ਿੰਦਗੀ ਸ਼ੁਰੂ ਕਰਦੇ ਹਾਂ, ਤੂੰ ਮੈਨੂੰ ਮਿਲਣ ਲਈ ਮੇਰੇ ਕੋਲ ਆ ਜਾ। ਗਗਨਦੀਪ ਸਿੰਘ ਵੀ ਉਸ ਦੀਆਂ ਗੱਲਾਂ ਵਿੱਚ ਆ ਗਿਆ ਅਤੇ ਉਸਨੇ ਆਪਣੀ ਗੱਡੀ ਸ਼ੁਰੂ ਕਰਕੇ ਸਿੱਧਾ ਹੀ ਉਸ ਮੁੰਦਲਮਾਲ ਕੁੜੀ ਵੱਲ ਨੂੰ ਤੋਰ ਲਈ, ਜਿਹੜਾ ਕਿ ਉਸਦਾ ਘਰ ਸੱਠ ਕਿਲੋਮੀਟਰ ਦੂਰ ਸੀ। ਤੇ ਬਾਅਦ ਵਿੱਚ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਵਿੱਚੋਂ ਕੁਝ ਫੁਟੇਜ ਲੈ ਕੇ ਵੇਖਿਆ ਕਿ ਗਗਨਦੀਪ ਸਿੰਘ ਇੱਕ ਦੁਕਾਨ ਤੇ ਰੁਕਿਆ ਸੀ, ਜਿਸ ਉੱਤੇ ਉਸਨੇ ਕੁਝ ਪੀਣ ਲਈ ਕੋਲਡ ਡਰਿੰਕਸ ਅਤੇ ਕੁਝ ਟੈਡੀ ਬੀਅਰ ਵੀ ਲੈਤੇ ਸੀ ਤੇ ਬਾਅਦ ਵਿੱਚ ਉਹ ਸਿੱਧਾ ਹੀ ਉਸਦੇ ਘਰ ਦੇ ਬਾਹਰ ਪਹੁੰਚ ਗਿਆ, ਜਿੱਥੇ ਉਸਨੂੰ ਬੁਲਾਇਆ ਗਿਆ ਸੀ। ਦੂਜੇ ਪਾਸੇ ਉਸ ਕੁੜੀ ਨੇ ਇੱਕ ਗੋਰਾ ਤੇ ਇੱਕ ਹਰਿੰਦਰ ਅਸ਼ੋਕਾ ਨਾਂ ਦੇ ਮੁੰਡੇ ਨੂੰ ਆਪਣੇ ਨਾਲ ਇਸ ਘਟਨਾ ਨੂੰ ਅੰਜਾਮ ਦੇਣ ਦੇ ਲਈ ਉੱਥੇ ਹੀ ਸੱਦ ਲਿਆ ਸੀ। ਜਦੋਂ ਗਗਨਦੀਪ ਸਿੰਘ ਅੰਦਰ ਵੜਿਆ ਤਾਂ ਉਸ ਗੋਰੇ ਤੇ ਹਰਿੰਦਰ ਅਸ਼ੋਕਾ ਨਾਲ ਦੇ ਮੁੰਡੇ ਨੇ ਉਸਦੀਆਂ ਬਾਹਾਂ ਪਿਛਾਂਹ ਕਰਕੇ ਬੰਨ੍ਹ ਦਿੱਤੀਆਂ ਅਤੇ ਉਸ ਨੂੰ ਫਿਰ ਕਿਸੇ ਮਜ਼ਬੂਤ ਪਲਾਸਟਿਕ ਦੇ ਡੰਡੇ ਨਾਲ ਕੁੱਟਿਆ ਗਿਆ ਤੇ ਉਸਦੇ ਸਿਰ ਵਿੱਚ ਵੀ ਬਹੁਤ ਜ਼ਿਆਦਾ ਮਾਰਿਆ ਗਿਆ ਸੀ ਅਤੇ ਫਿਰ ਉਸ ਨੂੰ ਉੱਥੇ ਹੀ ਕੁੱਟ-ਕੁੱਟ ਕੇ ਬੇਹੋਸ਼ ਕਰ ਦਿੱਤਾ ਗਿਆ। ਬਾਅਦ ਵਿੱਚ ਇਹਨਾਂ ਤਿੰਨਾਂ ਨੇ ਇੱਕ ਯੋਜਨਾ ਬਣਾਈ ਹੈ, ਇਸ ਨੂੰ ਇਸੇ ਹੀ ਗੱਡੀ ਵਿੱਚ ਹੀ ਬਾਹਰ ਹੱਥ ਪੈਰ ਬੰਨ੍ਹ ਕੇ ਅੱਗ ਲਾ ਦਿੱਤੀ ਜਾਵੇ। ਫਿਰ ਇਹਨਾਂ ਤਿੰਨਾਂ ਨੇ ਗਗਨਦੀਪ ਸਿੰਘ ਇੱਕ ਵੱਡੇ ਬੈਗ ਵਿੱਚ ਹੱਥ ਪੈਰ ਬੰਨ੍ਹ ਕੇ ਗੱਡੀ ਵਿੱਚ ਸਿੱਟ ਦਿੱਤਾ ਤੇ ਬਾਹਰ ਤੋਂ ਗੱਡੀ ਨੂੰ ਬਿਲਕੁਲ ਬੰਦ ਕਰ ਦਿੱਤਾ ਅਤੇ ਫਿਰ ਗਗਨਦੀਪ ਸਿੰਘ ਦੀ ਗੱਡੀ ਨੂੰ ਬਾਹਰ ਤੋਂ ਅੱਗ ਲਾ ਦਿੱਤੀ ਗਈ, ਜਿਸ ਕਾਰਨ ਗਗਨਦੀਪ ਸਿੰਘ ਸਾਹ ਬੰਦ ਹੋ ਜਾਣ ਕਾਰਨ ਗੱਡੀ ਦੇ ਅੰਦਰ ਪੈਦਾ ਹੋਏ ਧੂੰਏਂ ਦੇ ਕਾਰਨ ਮੌਤ ਹੋ ਗਈ। ਉਹ ਵਿਚਾਰਾ ਅੰਦਰ ਹੱਥ ਪੈਰ ਮਾਰਦਾ ਰਿਹਾ।
ਪਰ ਉਸ ਦੀ ਜਾਨ ਹੌਲੀ-ਹੌਲੀ ਨਿਕਲਦੀ ਰਹੀ। ਕੁਝ ਦੇਰ ਬਾਅਦ ਉੱਥੋਂ ਦੇ ਸਥਾਨਕ ਲੋਕਾਂ ਨੇ ਉਦੋਂ ਗੱਡੀ ਨੂੰ ਅੱਗ ਲੱਗੀ ਵੇਖੀ ਤਾਂ ਉਹਨਾਂ ਨੇ ਪੁਲਿਸ ਨੂੰ ਦੱਸ ਦਿੱਤਾ। ਪੁਲਿਸ ਤਹਿਕੀਕਾਤ ਕਰਨ ਲਈ ਆਈ ਤਾਂ ਪੁਲਿਸ ਨੇ ਗੱਡੀ ਦੀ ਨੰਬਰ ਪਲੇਟ ਤੋਂ ਪਤਾ ਕਰਕੇ ਇਸ ਘਟਨਾ ਬਾਰੇ ਗਗਨਦੀਪ ਸਿੰਘ ਦੀ ਮਾਂ ਤੇ ਭੈਣ ਨੂੰ ਦੱਸਿਆ, ਪਰ ਉਹਨਾਂ ਵਿਚਾਰੀਆਂ ਨੇ ਉਸ ਸਮੇਂ ਵਿਸ਼ਵਾਸ ਹੀ ਨਹੀਂ ਕੀਤਾ। ਬਕਾਇਦਾ ਪੁਲਿਸ ਨੇ ਉਹਨਾਂ ਨੂੰ ਗਗਨਦੀਪ ਸਿੰਘ ਦੇ ਵਾਲਾਂ ਦੇ ਸੈਂਪਲ ਤੇ ਟੂਥਪੇਸਟ ਤੇ ਹੋਰ ਵੀ ਚੀਜ਼ਾਂ ਵਿਖਾਈਆਂ, ਪਰ ਉਹਨਾਂ ਨੇ ਹਾਲੇ ਵੀ ਵਿਸ਼ਵਾਸ ਨਹੀਂ ਕੀਤਾ। ਪਰ ਬਾਅਦ ਵਿੱਚ ਜਦੋਂ ਗਗਨਦੀਪ ਸਿੰਘ ਦੀ ਸੜੀ ਹੋਈ ਲਾਸ਼ ਨੂੰ ਮਾਂ ਦੇ ਸਾਹਮਣੇ ਲਿਆਇਆ ਗਿਆ ਤਾਂ ਮਾਂ ਦੀਆਂ ਭੁੱਬਾਂ ਨਿਕਲ ਗਈਆਂ। ਮਾਂ ਤਾਂ ਇਹ ਸਭ ਕੁਝ ਵੇਖ ਕੇ ਨਹੀਂ ਪਾਈ, ਕਿਉਂਕਿ ਕੁਝ ਸਾਲਾਂ ਪਹਿਲਾਂ ਉਸਦੇ ਪਤੀ ਦੀ ਮੌਤ ਹੋਈ ਸੀ ਤੇ ਹੁਣ ਉਸਦੇ ਪੁੱਤਰ ਦੀ ਲਾਸ਼ ਉਸਦੀਆਂ ਅੱਖਾਂ ਦੇ ਸਾਹਮਣੇ ਪਈ ਸੀ। ਬਾਅਦ ਵਿੱਚ ਪੁਲਿਸ ਨੇ ਸਾਰੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਤਿੰਨਾਂ ਨੂੰ ਫੜ ਲਿਆ। ਉਸ ਜ਼ਾਲਮ ਕੁੜੀ ਨੂੰ ਕਾਨੂੰਨ ਦੇ ਤਹਿਤ ਛੇ ਸਾਲ ਦੀ ਸਜ਼ਾ ਹੋਈ ਤੇ ਅੱਜ ਉਹ ਵੀ ਬਿਲਕੁਲ ਬਰੀ ਘੁੰਮ ਰਹੀ ਹੈ ਤੇ ਹਰਿੰਦਰ ਅਸ਼ੋਕਾ ਨਾਂ ਦੇ ਮੁੰਡੇ ਨੂੰ ਬਾਈ ਸਾਲਾਂ ਦੀ ਸਜ਼ਾ ਹੋਈ ਤੇ ਇਹਨਾਂ ਦੇ ਨਾਲ ਜਿਹੜਾ ਗੋਰਾ ਸੀ ਉਸ ਨੂੰ ਬਾਰਾਂ ਸਾਲ ਦੀ ਸਜ਼ਾ ਹੋਈ ਤੇ ਅੱਜ ਉਹ ਵੀ ਬਰੀ ਹੋ ਚੁੱਕਾ ਹੈ। ਪਿੱਛੇ ਗਗਨਦੀਪ ਸਿੰਘ ਦੀ ਮਾਂ ਤੇ ਭੈਣ ਦੀ ਜ਼ਿੰਦਗੀ ਬਿਲਕੁਲ ਰੁਲ ਚੁੱਕੀ ਸੀ, ਕਿਧਰੇ ਪਾਸੇ ਦੇ ਨਹੀਂ ਰਹੇ। ਦੂਜੇ ਪਾਸੇ ਅੱਜ ਮੁੰਦਰਮਾਲ ਕੁੜੀ ਦਾ ਵਿਆਹ ਹੋ ਚੁੱਕਾ ਹੈ ਤੇ ਉਹ ਆਪਣਾ ਇੱਕ ਖੁਸ਼ਹਾਲ ਜੀਵਨ ਬਤੀਤ ਕਰ ਰਹੀ ਹੈ। ਪਰ ਗੱਲ ਤਾਂ ਗਗਨਦੀਪ ਸਿੰਘ ਦੇ ਪਰਿਵਾਰ ਦੀ ਸੀ। ਇੱਕੋ ਇੱਕ ਚਿਰਾਗ ਬਚਿਆ ਹੋਇਆ ਸੀ, ਉਹ ਵੀ ਇਸ ਮੁੰਦਰਮਾਲ ਕੁੜੀ ਨੇ ਬੁਝਾ ਦਿੱਤਾ ਸੀ। ਗੱਲ ਸਿਰਫ ਇੱਕ ਦੂਜੇ ਤੋਂ ਹੋਈ ਜੈਲਸੀ ਦੀ ਸੀ। ਉਹ ਕੁੜੀ ਗਗਨਦੀਪ ਸਿੰਘ ਦੀ ਤਰੱਕੀ ਨੂੰ ਵੇਖ ਨਹੀਂ ਸਕੀ, ਕਿਉਂਕਿ ਉਹ ਬਹੁਤ ਹੀ ਸਿਖਰਾਂ ਤੇ ਜਾ ਚੁੱਕਿਆ ਸੀ। ਉਹ ਯੂਕੇ ਦੇ ਅੰਦਰ ਅਰਬਪਤੀਆਂ ਵਿੱਚ ਗਿਣਿਆ ਜਾਣ ਲੱਗ ਪਿਆ ਸੀ। ਸੋ ਦੋਸਤੋ, ਆਸ ਕਰਦਾ ਹਾਂ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਕੋਸ਼ਿਸ਼ ਕਰਿਆ ਕਰੋ ਕਿ ਕਿਸੇ ਹੋਰ ਦੀ ਤਰੱਕੀ ਨੂੰ ਵੇਖ ਕੇ ਜਲਿਆ ਨਾ ਜਾਵੇ, ਬਲਕਿ ਉਸ ਦੀ ਰੀਸ ਕੀਤੀ ਜਾਵੇ। ਇਹ ਇੱਕ ਸੱਚੀ ਕਹਾਣੀ ਹੈ ਜੀ, ਮੈਨੂੰ ਵੀ ਸੁਣ ਕੇ ਬਹੁਤ ਜ਼ਿਆਦਾ ਅਫਸੋਸ ਹੋਇਆ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਧੰਨਵਾਦ ਜੀ।